ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਤੇ ਨਵਾਂ ਵਲੌਗ ਆਪਾਂ ਨੇ ਸ਼ੁਰੂ ਕਰਤਾ ਤੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਫਤਿਹ ਤੇ ਪਰਨੀਤ ਸਾਡੇ ਕੋਲ ਆਏ ਹੋਏ ਨੇ। ਫਤਿਹ ਉਹ ਥੱਲੇ ਖੇਡ ਰਿਹਾ। ਤੇ ਮੈਨੂੰ ਹੁਣੇ ਹੀ ਥਾਣੇ ਚੋਂ ਫੋਨ ਆਇਆ ਤੇ ਉਹਨਾਂ ਨੇ ਅਚਾਨਕ ਹੀ ਫੋਨ ਕਰਤਾ ਤੇ ਉਹ ਮੇਰੀ ਜਿਹੜੀ ਪਾਸਪੋਰਟ ਦੀ ਇਨਕੁਆਇਰੀ ਸੀ ਉਹ ਆਈ ਤੇ ਉਹਨਾਂ ਨੇ ਅਚਾਨਕ ਫੋਨ ਕੀਤਾ ਤੇ ਹੁਣ ਮੈਨੂੰ ਜਾਣਾ ਪੈ ਰਿਹਾ ਅਚਾਨਕ ਹੀ। ਤੇ ਕੁਲਵਿੰਦਰ ਆਇਆ ਸੀ ਗੱਡੀ ਦੀ ਸਰਵਿਸ ਕਰਾਉਣ ਤੇ ਉਹਨੂੰ ਮੈਂ ਫੋਨ ਕੀਤਾ, ਹੁਣ ਮੈਨੂੰ ਕੁਲਵਿੰਦਰ ਲੈ ਕੇ ਜਾਊਗਾ ਤੇ ਹੁਣ ਅਸੀਂ ਸਿੱਧੇ ਜਾਵਾਂਗੇ ਥਾਣੇ ਤੇ ਉੱਥੇ ਇਨਕੁਆਇਰੀ ਕਰਵਾ ਕੇ ਤੇ ਫਿਰ ਦੇਖਦੇ ਹਾਂ ਇੱਧਰ ਆਉਣਾ ਜਾਂ ਕਿੱਧਰ ਆਉਣਾ, ਸਲਾਹ ਕਰਦੇ ਹਾਂ। ਤੇ ਬੱਚਾ ਪਾਰਟੀ ਜਿਹੜੀ ਹੈ ਸਾਰੀ ਰੈਡੀ ਹੈ, ਵਿਚਾਰੇ ਆਏ ਹਨ ਮੇਰੇ ਕੋਲ ਰਹਿਣ ਵਾਸਤੇ, ਪਰ ਇਹ ਹੁਣ ਸਾਡੇ ਨਾਲ ਹੀ ਵਾਪਸ ਜਾਣਗੇ। ਤੇ ਦਮਨ ਨੇ ਅੱਜ ਪਿੰਡ ਜਾਣਾ ਸੀ, ਦਮਨ ਵੀ ਨਹੀਂ ਪਿੰਡ ਗਿਆ। ਛੱਡ ਦੋ ਗੰਨਾ। ਤੇ ਮੈਨੂੰ ਨਾ ਸਵੇਰ ਦਾ ਤਾਂ ਬਿਲਕੁਲ ਫੋਨ ਨਹੀਂ ਆਇਆ, ਅਚਾਨਕ ਹੀ ਥਾਣੇ ਚੋਂ ਫੋਨ ਆਇਆ ਤੇ ਕਹਿੰਦੇ ਅਸੀਂ ਮੈਡਮ ਤੁਹਾਡਾ ਸਵੇਰ ਦਾ ਫੋਨ ਟਰਾਈ ਕਰ ਰਹੇ ਹਾਂ ਤੇ ਫੋਨ ਤੁਹਾਡਾ ਲੱਗਿਆ ਨਹੀਂ ਹੈਗਾ ਤੇ ਮੈਂ ਤਾਂ ਤੁਹਾਨੂੰ WhatsApp ਕੀਤਾ। ਸਾਢੇ ਤਿੰਨ ਵਜੇ ਮੈਨੂੰ ਕਾਲ ਆਈ ਹੈ ਤੇ ਤੁਸੀਂ ਹੁਣੇ ਹੀ ਪਹੁੰਚੋ। ਮੈਂ ਕਿਹਾ ਮੈਨੂੰ ਟਾਈਮ ਲੱਗਣਾ, ਮੈਂ ਸੰਗਰੂਰ ਬੈਠੀ ਹਾਂ, ਅਚਾਨਕ ਕਿਤੇ ਨਹੀਂ ਪਹੁੰਚਿਆ ਜਾਣਾ, ਇੱਕਦਮ ਨਹੀਂ ਪਹੁੰਚਿਆ ਜਾਣਾ ਮੇਰੇ ਕੋਲ। ਫਿਰ ਮੈਂ ਕੁਲਵਿੰਦਰ ਨੂੰ ਫੋਨ ਕੀਤਾ, ਫਿਰ ਕੁਲਵਿੰਦਰ ਕਹਿੰਦਾ ਕਿ ਚਲੋ ਮੈਂ ਆਉਣਾ ਘੰਟੇ ਤੱਕ ਤੇ ਫਿਰ ਚੱਲਦੇ ਹਾਂ। ਤੇ ਚਾਰ ਵੱਜ ਗਏ ਨੇ, ਸਾਢੇ ਤਿੰਨ ਦਾ ਫੋਨ ਆਇਆ ਤੇ ਕੁਲਵਿੰਦਰ ਹਜੇ ਤੱਕ ਆਇਆ ਨਹੀਂ। ਬਸ ਆਪਾਂ ਰੈਡੀ ਆ, ਜਦੋਂ ਕੁਲਵਿੰਦਰ ਆਇਆ ਨਾਲ ਦੀ ਨਾਲ ਆਪਾਂ ਨਿਕਲਣਾ ਤੇ ਜਾ ਕੇ ਦੇਖਦੇ ਆ। ਆਹ ਸੁਣ ਲਓ ਫਤਿਹ ਦੀਆਂ ਗੱਲਾਂ।
ਸਾਡੇ ਬਚਪਨ ਦੇ ਦਿਨ,
ਹੈਂ, ਬਚਪਨ ਦੇ ਦਿਨ।
ਬਚਪਨ ਦੇ ਦਿਨ।
ਬਚਪਨ ਦੇ ਦਿਨ ਆਉਂਦੇ ਸਾਡੇ ਕੋਲ ਛੋਟੀ ਜਿਹੀ ਗੰਨ ਜੀ ਏਦਾਂ ਚਲਾਣੀ, ਫੁੱਟ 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 ਫੁੱਟ
ਹਾਂ ਹਾਂ ਹਾਂ,
ਔਰ ਇਹ ਯਾਰ ਤੂੰ
ਤੇ ਗੋਲੀ ਗਿਰ ਗਈ ਵਾ।
ਪਿੱਛੇ ਹੋ ਜਾਓ। ਫਤਿਹ ਕਹਿ ਰਿਹਾ ਮੈਨੂੰ ਮੈਂ ਨਾਲ ਜਾਣਾ ਨਾ, ਤੁਹਾਨੂੰ ਪਤਾ ਹੀ ਜਿਵੇਂ ਉੱਥੇ ਉੱਧਰ ਜਾਣਾ ਥਾਣੇ 'ਚ ਅਸੀਂ, ਤੇ ਮੈਨੂੰ ਕੁਲਵਿੰਦਰ ਨਾਲ ਹੀ ਲੈ ਕੇ ਜਾਏਗਾ।
ਇੱਧਰ ਦੇਖ।
ਇਹਨਾਂ ਨੂੰ ਨਾਲ ਲੈ ਕੇ ਆਇਆ ਸੀ ਸਵੇਰੇ ਤੇ ਇਹ ਮੈਨੂੰ ਕਹਿ ਰਿਹਾ ਸੋਨੂ ਮੰਮਾ ਜਾਊਗੀ, ਨੀਤ ਕਹਿੰਦਾ ਹਾਂ ਜਾਊਗੀ।
ਹੋਈ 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 ਪਿੰਡ ਜਾਓਗੇ?
ਹਾਂਜੀ ਪਿੰਡ ਜਾਊਂਗੀ, ਪਹਿਲਾਂ ਪਹਿਲਾਂ ਥਾਣੇ ਜਾਣਾ, ਥਾਣੇ ਤੋਂ ਬਾਅਦ ਫਿਰ ਮੈਂ ਪਿੰਡ, ਉੱਥੋਂ ਬੱਸੇ ਚੜ੍ਹ ਜੂੰਗੀ ਸਿੱਧਾ।
ਪਿੰਡ
ਫਤਿਹ ਅੱਜ, ਫਤਿਹ ਅੱਜ, ਫਤਿਹ ਅੱਜ ਤੁਹਾਨੂੰ ਮੈਂ ਜੇਲ੍ਹ ਹੋਊਗੀ।
ਸੰਗਰੂਰ ਨਹੀਂ ਆਉਣਾ ਹੈ?
ਹਾਂ
ਕੀ
ਥਾਣੇ ਜਾਣਾ, ਪੁਲਿਸ ਵਾਲਿਆਂ ਨੇ ਫੜ ਲਿਆ ਮੈਨੂੰ
ਅੱਜ, ਹਾਂ ਅੱਜ ਉੱਥੇ
ਹੈ?
ਤੇ ਮੈਨੂੰ ਕਹਿ
ਲੱਗਦਾ ਕਿਸੇ ਦੇ ਘਰ ਚੋਰੀ ਕੀਤੀ ਹੈ।
ਹਾਂ
ਆਹ
ਚੋਰੀ ਦਮੂ ਗੰਦੇ ਆ ਸਾਡੇ ਦੀਦੀ ਆ ਗੰਦੇ ਆ ਵਾਲੇ।
ਬਾਸੀ ਫੈਮਿਲੀ ਨੇ ਕਿਸੇ ਦੇ ਘਰੇ ਚੋਰੀ ਕਰ ਲਈ ਹੈ। ਤੇ ਇਹ ਫਤਿਹ ਦੀ ਗੱਲ ਸੱਚ ਦੱਸਣਾ ਭੁੱਲ ਗਈ, ਮੈਨੂੰ ਕਹਿੰਦਾ ਕਿ ਸੋਨੂ ਮੰਮਾ ਨੂੰ ਲੈ ਚਲੋ ਉੱਥੇ ਘਰੇ ਕੰਮ ਕੁਮ ਕਰੇਗੀ। ਹੈ ਮੈਂ ਤੁਹਾਡਾ ਕੰਮ ਕਰਨ ਚੱਲੀ ਆ?
अच्छी बात है, अच्छी बात है, अच्छी बात है,
ਅੱਛੀ ਕਹਿੰਦਾ
ਹੈ
अच्छी बात है।
ਅੱਛੀ ਬਾਤ ਹੈ।
ਨਹੀਂ, ਤੇਰੀ ਮੰਮਾ ਤੇ ਅਮਨ ਮੰਮਾ ਨਹੀਂ ਕਰੂਗੀ ਕੰਮ?
ਉਹ ਤਾਂ ਗੰਦੇ ਨੇ।
ਉਹ ਕਹਿੰਦੇ ਨੇ ਅੱਛਾ ਸੋਨੂ ਚੰਗੀ ਕੰਮ ਕਰਾਉਣ ਵਾਸਤੇ, ਝਾੜੂ ਪੋਚਾ ਹੈ, ਰੋਟੀਆਂ,
ਹਾਂ, ਸਭ ਕੁਝ ਕਰ ਦੂੰਗੀ।
ਸਭ ਕੁਝ ਕਰ ਦੂੰਗਾ।
ਹਾਂ ਸਭ ਕੁਝ ਕਰ ਕਿੱਡੇ। ਤੁਸੀਂ ਮੈਨੂੰ ਤਾਂ ਫਿਰ ਨੌਕਰਾਣੀ ਲੈ ਕੇ ਜਾ ਰਹੇ ਹੋ। ਹੈ ਬੋਲਦੇ
ਨੌਕਰਾਣੀ ਉੱਤੇ ਦੀ ਲੌਕੜ ਸੋਨੂ ਰੋਕਨਾਣੀ, ਸੱਸੇ ਦੇ ਉੱਤੇ ਆ, ਨੰਨੇ ਦੇ ਉੱਤੇ ਆ,
ਸੋਨੂੰ ਨੌਕਰਾਣੀ
ਹਾਂ ਸੱਸੇ ਕੰਨਾ ਨੰਨੇ ਦੁਲੈਂਕੜ ਉੱਤੇ ਟਿੱਪੀ ਸੋਨੂ।
ਸੋਨੂ ਸੋਨੂ, ਨੰਨੇ ਦੇ ਉੱਤੇ ਉਹਦੀ ਮਾਤਰਾ ਨੌਕਰ,
ਹਾਂ ਹਾਂ, ਨੰਨੇ ਦੇ ਉੱਤੇ ਉਹਦੀ
ਉਹਦੀ ਮਾਤਰਾ,
ਸੋਨੂ ਨੌਕਰ।
ਮਾਤਰਾ, ਸੋਨੂ ਨੌਕਰ।
ਉਹਦੀ ਮਾਤਰਾ ਐ ਨਹੀਂ ਔਂਕੜ ਉਹਦੀ ਮਾਤਰਾ।
ਬੜਾ ਖਰਾਬ ਬੰਦਾ। ਪਟਕਾ ਤੇ ਦੇਖਦਾ ਜਿਵੇਂ ਉੱਤੇ ਕਲੀ ਦੇ ਛਿੱਟੇ ਪਏ।
ਵੱਜਿਆ। ਉੱਠ ਜਾਓ ਪੁੱਤ, ਉੱਠ ਜਾਓ, ਦਮਨ ਜਾਣਾ। ਅੱਜ ਦਮਨ ਦਾ ਨਾ ਜਿਹੜਾ ਹੇਅਰ ਸਟਾਈਲ ਮੈਂ
ਹੋਰ ਉੱਠ ਜਾ ਯਾਰ ਤੂੰ।
ਮੈਂ ਨਹੀਂ ਦਿੰਦੀ ਹੁਣ।
ਕੀਤਾ, ਦਮਨ ਹੇਅਰ ਸਟਾਈਲ ਦਿਖਾਓ। ਅੱਜ ਦਮਨ ਦਾ ਮੈਂ ਫਰੈਂਚ ਹੇਅਰ ਸਟਾਈਲ ਕੀਤਾ ਜੀ।
ਦੀਦੀ, ਏਦਾਂ ਕਰਨਾ ਸੀ ਨਾ, ਏਦਾਂ।
ਘਰੋਂ ਚੱਲਣ ਲੱਗਿਆ ਸੀ, ਕੁਲਵਿੰਦਰ ਪਹੁੰਚਣ ਵਾਲਾ ਬਸ।
ਉਹਦੀ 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 ਪੂਛ ਟਾਈਟ ਹੈ ਨਹੀਂ।
ਇੱਧਰ ਗੰਨਾ ਗੁੰਨਾ ਲੈ ਕੇ ਖੜੇ ਨੇ, ਕਿਸੇ ਨੇ ਡਰ ਜਾਣਾ ਪਰਨੀਤ, ਉਹਨੇ ਕਹਿਣਾ ਬੰਦੇ ਹੈ।
ਪਾਪਾ,
ਫਤਿਹ, ਫਤਿਹ ਆਪਣੀ ਹਾਲਤ ਦਿਖਾਇਓ, ਫਤਿਹ ਆਪਣੀ ਹਾਲਤ ਦਿਖਾਇਓ।
ਪਾਪਾ ਨਹੀਂ ਨਹੀਂ,
ਆ ਗਏ? ਕੀ ਦੇਖਦੇ? ਹਾਏ ਫਤਿਹ ਦੀ ਹਾਲਤ ਦੇ ਐ ਚੰਗੇ ਛਿੱਤਰ ਪਏ ਫਤਿਹ ਤੁਹਾਨੂੰ ਹਨਾ।
ਹਾਲਾਤ ਦੇਖੋ ਇਹਦੇ।
ਕਦੋਂ?
ਹੁਣ ਦਮੂ ਦੇਖੀ ਅੰਦਰ ਹੀ ਵੜ ਗਈ, ਬਾਹਰ ਹੀ ਨਹੀਂ ਆਈ ਹੈਗੀ। ਗੱਡੀ ਆ ਗਈ ਸਾਡੀ ਸਰਵਿਸ ਹੋ ਕੇ।
ਉਹ ਦੇਖੋ, ਬੈਟ ਬਾਲ ਖੇਡਦਾ ਪਿਆ।
ਲਿਸ਼ਕਰੀ ਗੱਡੀ
ਕੀ ਤੂੰ ਆਹ ਕੀਤਾ ਹੋਇਆ, ਲਿਸ਼ਕਣ ਡਈ ਗੱਡੀ ਪੂਰੀ। ਤੇ ਪਰਨੀਤ ਕਿਹਦੇ ਵਾਂਗੂ ਲਿਸ਼ਕਦੀ। ਚਲੋ
ਅਸੀਂ ਮੈਂ ਸੰਗਰੂਰ ਚੱਲ ਪਿਆ, ਸੰਗਰੂਰ ਤੋਂ।
ਯਾਰ, ਮੈਂ ਪਿੱਛੇ ਕਿਧਰ ਬੈਠ ਜਾਓ ਹੁਣ।
ਇੱਧਰ ਕੁਲਵਿੰਦਰ ਥਾਣੇ 'ਚ ਫੋਨ ਕਰ ਰਿਹਾ
ਕਰਾਉਣ।
ਹੁਣ। ਠੀਕ ਹੈ, ਪਰਨੀਤ ਨੂੰ ਏਸੀ ਨਹੀਂ ਵਿਚਾਰੇ ਨੂੰ ਸਿਖਾਉਂਦਾ। ਹੁਣ ਸ਼ੀਸ਼ੇ ਖੋਲ ਕੇ ਬੈਠਾ, ਕਹਿੰਦਾ ਮੇਰਾ ਸਿਰ ਦੁਖਦਾ। ਤੇ ਇੱਕ ਆ ਹੈ
ਖੁੱਲ੍ਹਾ ਹੀ ਆ ਫਿਰ ਬਾਤ ਬਹੁਤ
ਬਸ ਥੋੜਾ ਜਿਹਾ ਬਸ ਹਵਾ ਦੀ ਕ੍ਰਾਸਿੰਗ ਜੀ ਹੁੰਦੀ ਰਵੇ।
ਆ ਭੈਣ ਪਤਾ ਕੀ ਲਾ ਰਹੇ ਨੇ ਬੋਰਡ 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 ਲਾ ਰਹੇ ਨੇ ਕੋਈ।
ਇਹ ਕੀ ਹੋ ਰਿਹਾ? ਅੱਛਾ, ਐਡਾ ਤਗੜਾ ਬੋਰਡ, ਬੱਲੇ ਬੱਲੇ ਬੱਲੇ।
ਹੋਰ ਇੱਧਰਲੇ ਪਾਸੇ ਵੀ ਲਾਤਾ, ਇੱਧਰਲੇ ਪਾਸੇ ਵੀ ਲਾਤਾ।
ਹੂੰ, ਕਾਫੀ ਵੱਡਾ ਬੋਰਡ ਲੱਗਣਾ। ਤੇ ਇੱਧਰ ਦੇਖੋ ਫਤਿਹ ਖੇਡ ਖੇਡ ਕੇ ਥੱਕ ਗਿਆ। ਚਿੜੀ ਉੱਥੇ ਫਸੀ ਜਿਹੜੀ ਨਿਕਲੀ ਨਹੀਂ। ਨਹੀਂ ਤਾਂ ਦਮੂ ਨੂੰ ਕਹਿੰਦੀ ਆ ਕੱਢ।
ਨਾ।
ਫਤਿਹ ਤੁਹਾਡੀ ਹਾਲਤ ਨਹੀਂ ਨਿਕਲੀ।
ਕਿਹੜੀ ਨਹੀਂ, ਜੇ ਇੱਧਰ ਆ ਦੂਸਰੀ ਸਾਈਡ ਆ ਜਾਂਦੀ ਹੈ, ਮਾਰ ਦਿਓ, ਫਿਰ ਉੱਧਰ ਮਾਰ ਜਾਂਦੀ ਹੈ।
ਤੇ ਲਓ ਜੀ ਥਾਣੇ ਪਹੁੰਚ ਗਏ ਅਸੀਂ ਤੇ ਕੁਲਵਿੰਦਰ ਗਿਆ ਪੁੱਛਣ, ਫਿਰ ਮੈਂ ਅੰਦਰ ਜਾਨੀ ਆ। ਪਹਿਲਾਂ ਦੇਖ ਲਏ ਕਿ ਸਾਰੇ ਪਹੁੰਚ ਗਏ ਨੇ ਜਿਹੜੇ ਗਵਾਹ ਮੰਗਾਏ ਸੀ। ਗਵਾਹ ਕੌਣ ਕੌਣ ਆਇਆ ਪਰਨੀਤ ਪਤਾ? ਕਿੱਦਾਂ ਦੇ ਵਿਛੜੇ ਹੋ ਫਤਿਹ? ਕਿੱਦਾਂ ਦੇ ਵਿਛੜੇ ਤੁਸੀਂ ਫਤਿਹ?
ਵੇ ਜਾਨ।
ਆ ਕੁੱਤੀ ਦੇ ਖਾਤੇ ਉਹ ਮਿੱਠੀ ਜਿਹੀ ਉਹ ਲੈ ਲਾਲੀ ਰੰਗ ਬਰੰਗੀ।
ਹਾਂਜੀ, ਕਿਹੜੀ
ਕੀ ਕੀ?
ਕਿਹੜੀ ਲੈਣਾ? ਚੂਪਾ ਚੁਪਸ। ਮੰਮਾ ਨੇ ਵੀ ਕਰਦਾ ਸੀ,
ਹਾਂ, ਗੰਦਾ
ਨਹੀਂ।
ਮੰਮਾ ਨੇ ਵੀ ਕਰਦਾ ਸੀ, ਮੰਮਾ ਨੂੰ ਬਲੱਬ ਗਿਆ ਸੀ ਮੰਮਾ ਨੂੰ।
ਬੱਚਾ। ਟੈਂਕੀ ਭਰ ਗਈ ਟੈਂਕੀ। ਆ ਦੇਖ ਲਓ ਗਾਇਸ, ਮੈਂ ਪਾਣੀ ਵੀ ਆਪੇ ਪੀ ਰਿਹਾ। ਗਗਨ ਆ ਕੇ ਖੇਡਣ ਲੱਗ ਪਈ, ਮੈਨੂੰ ਪਾਣੀ ਨਹੀਂ ਦਿੱਤਾ।
ਬਸ ਹੋ ਗਿਆ, ਹੋ ਗਿਆ, ਹੋ ਗਿਆ।
ਚਲੋ ਫਿਰ ਪਿੱਛੇ ਕਰੋ, ਥੋੜਾ ਅੱਗੇ ਕਰੋ, ਅੱਗੇ ਕਰੋ ਅੱਗੇ, ਹਾਂ।
ਯਾਰ ਇਹ ਮੈਨੂੰ ਅਸਲ ਚ ਫਿਰ ਹਾਂ।
ਹਾਂ ਨਾ ਨਾ
ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ।
ਮਾਰ,
ਅਰੇ ਕਿੱਡੀ ਜ਼ੋਰ ਨਾਲ ਵੱਜਦੀ ਹੋਣੀ ਹੈ ਨਾ।
ਬਹੁਤ ਜ਼ੋਰ ਦੀ ਵੱਜਦੀ ਹੈ।
ਭਾਜੀ ਚਾਹ ਬਣਾਵਾਂ ਦੀਦੀ?
ਹਾਂ ਹਾਂ, ਚਾਹ ਬਣਾਓ।
ਮੈਂ ਲਓ ਜੀ ਆਪਾਂ ਵੈਰੀਫਿਕੇਸ਼ਨ ਕਰਾ ਕੇ ਆ ਗਿਆ। ਟਾਈਮ ਲੱਗੇ ਸਿਰਫ ਦੋ ਮਿੰਟ ਤੇ ਉੱਥੇ ਗਾਹ ਥਾਣੇ ਚ ਐਂ ਪਾ ਰੱਖਿਆ ਜਿਵੇਂ ਪਤਾ ਨਹੀਂ ਅੱਜ ਸੋਨੂ ਨੂੰ ਬੜੇ ਮੂੰਹ ਤੇਰਾ ਹੀ
ਖੋਤੇ ਆ ਜਾ।
ਮਰ ਗਿਆ। ਫੇਰ ਡਿੱਗੀ, ਫੇਰ ਡਿੱਗੀ ਅਮਨ, ਫੇਰ ਡਿੱਗੀ, ਡਿੱਗੀ ਤੇ ਡਿੱਗੀ ਡਿੱਗੀ।
ਹੋ ਜਾਏ ਬਾਰਡਰ 'ਤੇ ਗੋਲੀਆਂ ਚੱਲ ਰਹੀਆਂ।
ਏ ਏ ਏ ਬਾਰਡਰ ਤੇ ਗੋਲੀ।
ਲਿਆ ਹੁਣ ਫਤਿਹ ਵਾਲੀ ਨਾ ਫੈਰ ਕਰੀਏ। ਹਾਏ ਪਾਪਾ ਕੀ ਕਰਨ ਗਿਆ ਈ?
ਉਈ ਉਈ ਓਏ ਪਾਪੇ, ਪਾਪੇ
ਪਾਪੇ ਦਾ ਪਾਪੇ ਦਾ ਪਟਕਾ ਦੇ ਲੈ।
ਉਹ ਤੇ ਮੇਰੇ ਕਾ ਮਾਰਦੇ, ਮੇਰੇ ਵੱਲ ਪੈਂਦੀ ਹੈ।
ਕਿੱਥੋਂ ਕਿੱਥੋਂ ਉੱਥੇ ਜਿੰਮੀ ਫੁੱਫੜ ਨੇ ਆ ਭੇਜ ਕੇ ਤੇ ਉਹਦੇ
ਹੋਰ ਕੀ ਫੁੱਫੜ ਵੀ ਨਾ ਪੁੱਠੀਆਂ ਚੀਜ਼ਾਂ ਕਰ ਲੈਂਦੇ ਆ।
ਕੋਈ ਬੰਦੇ ਜਾਂ ਚੀਜ਼ ਘੱਲੋ ਤੇ ਹਾਂ
ਉਹ ਪਤਾ ਕਹਿੰਦੇ ਭੂਆ ਇਹਨਾਂ ਦੀ, ਕਹਿੰਦੇ ਕਿੰਨੀ ਟੈਨਸ਼ਨ ਦੇ ਆ, ਉਹ ਬੱਚੇ ਨਾ ਹੌਲੀਡੇ ਹੋ ਗਏ, ਬੱਚੇ ਬੋਰ ਹੋਣਗੇ।
ਤੇ ਬੰਦੂਕਾਂ ਚਲਾਣ ਨਹੀਂ।
ਮੈਂ ਸਾਡਾ ਤੇ ਕਰੋ, ਮੈਂ ਕਿਹਾ
ਤੇ ਅੱਛਾ, ਭੂਆ ਨੂੰ ਬੰਦਾ ਇਹ ਪੁੱਛੇ ਕਿ
ਫੁੱਫੜ ਦੀ ਭਾਵੇਂ ਜੇਬ ਖਾਲੀ ਆ ਜਾਏ, ਬੱਚੇ ਨਹੀਂ ਬੋਰ ਹੋਣੇ ਚਾਹੀਦੇ।
ਹਾਂ।
ਨਹੀਂ, ਭੂਆ ਨੂੰ ਬੰਦਾ ਪੁੱਛੇ ਕਿ ਦੋ ਹੀ ਬੱਚੇ ਬੋਰ ਹੋਣਗੇ, ਤੀਜਾ ਬੱਚਾ ਵਿਚਾਰਾ।
ਨਹੀਂ, ਉਹਦੇ ਤੇ ਆ ਵੇਖੋ ਦੀਦੀ, ਉਹਨਾਂ
ਮੈਂ ਹੁਣ ਮੈਂ ਹੁਣ ਭੂਆ ਨੂੰ ਕਹਿਣਾ ਵੀ ਤੂੰ ਸਾਡੀਆਂ ਟਿਕਟਾਂ ਬੁੱਕ ਕਰਾ ਕੇ ਘੁੰਮਣ ਦੀਆਂ, ਤੂੰ ਸਾਨੂੰ ਘਰੇ ਯਾਰੇ ਲਾਤਾ।
ਸੋਨੂੰ ਅਮਨ ਸੋਨੂੰ ਕਹਿੰਦੀ ਫਿਰ ਉਹਨਾਂ ਨੇ ਆ ਤੇ ਹਰੇ ਪੈਨ ਨਾਲ ਲਿਖਤਾ,
ਲੋਕ
ਹਾਂ
ਹੁਣ ਉਹਨਾਂ ਵੈਰੀਫਿਕੇਸ਼ਨ ਭੇਜਣੀ ਭੇਜਣੀ।
ਲੈ ਆ ਗਈ, ਹੋ ਗਈ ਵੈਰੀਫਿਕੇਸ਼ਨ ਹੋ ਗਈ।
ਜਿੱਥੇ ਮਤਲਬ ਹਰਾ ਪੈਨ ਚੱਲ ਗਿਆ, ਜਿੱਥੇ ਹਰਾ ਪੈਨ ਚੱਲ ਗਿਆ ਉਹ ਕੰਮ ਹੋਣਾ।
ਹਾਂ
ਹੁਣ ਤੁਹਾਡਾ ਵੀਜ਼ਾ ਆਇਆ ਖੜਾ ਬਸ।
ਅੱਛਾ, ਉਧਰ ਪਾਸਪੋਰਟ ਨਿਊ ਕਰਾਣੇ, ਵੀਜ਼ਾ ਆ ਗਿਆ ਹੈ।
ਸਿੱਧਾ ਪਾਸਪੋਰਟ ਦਾ ਸਿੱਧਾ ਹੀ ਵੀਜ਼ਾ। ਔਰ ਪਾਸਪੋਰਟ ਤੋਂ ਬਾਅਦ ਪਾਸਪੋਰਟ ਵੈਰੀਫਾਈ ਨਾਲ ਦਾ ਵੀਜ਼ਾ ਆਇਆ।
ਹਾਂ, ਆ ਲਿਖਿਆ ਨਾ ਦਸ ਨੰਬਰ ਤੇ ਕਹਿੰਦੇ ਤਿੰਨ ਦਸ ਤੇ ਤਿੰਨ ਤੇਰਾਂ, ਤੇਰਾਂ ਦਿਨਾਂ ਤੱਕ ਤੁਹਾਡਾ ਵੀਜ਼ਾ ਆ ਜਾਣਾ।
ਹਾਂ ਹਾਂ
ਆਈ
ਲਓ ਜੀ, ਤੇਰਾਂ ਦਿਨਾਂ ਤੱਕ ਆਪਣਾ ਵੀਜ਼ਾ ਆ ਜਾਣਾ ਤੇ ਆਪਾਂ ਨੇ ਚੜ ਜਾਣਾ ਜਹਾਜ਼ ਦੀ ਬਾਰੀ ਨੂੰ ਪਾ ਲੈਣਾ ਹੱਥ।
ਜਹਾਜ਼ ਦੀ ਵਾਰੀ ਕਦੋਂ ਜਹਾਜ਼।
ਲੈਂਦੇ ਵੀਰਾ, ਮੈਨੂੰ ਸਕੂਟਰੀ ਚਲਾਉਣੀ ਆ ਗਈ।
ਕੀ? ਓਹੋ, ਕਹਿੰਦਾ ਖੁਸ਼ਖਬਰੀ ਦੇਣਾ ਤੁਹਾਨੂੰ।
ਹੂੰ ਜਿਹਨੇ ਅੱਜ ਵੇਖਿਆ ਇਹ ਹੈਰਾਨ ਹੋ ਵੀਰਾ।
ਆ ਟੁੱਟਿਆ ਪੁੱਤ ਸਾਈਕਲ ਦਾ ਟਾਇਰ ਫਟਿਆ ਪਿਆ ਤਾਂ ਤੂੰ ਚਲਾਈ ਜਾਣਾ ਅੰਦਰ ਹੀ।
ਤੁਹਾਨੂੰ ਕੀ ਤੁਹਾਨੂੰ
ਲੈ
ਚਲੋ ਜੀ, ਇੱਧਰ ਬਣੇ ਨੇ ਅੱਜ ਕੜੀ ਚੌਲ ਤੇ ਆ ਕੀ ਪਕੌੜੇ ਨੌਨ।
ਪਕੌੜੇ ਨੂੰ ਪਾਉਣੇ, ਬਿਨਾਂ ਪਕੌੜੇ ਤਾਂ ਕੋਈ ਖਾਂਦਾ ਨਹੀਂ, ਕੀ ਕਰੀਏ।
ਹਜੇ ਅਮਨ ਉਬਾਲਾ ਆਉਣ ਦੇ, ਗੈਸ ਫੁੱਲ ਕਰ।
ਨਹੀਂ, ਮੈਂ ਲੂਣ ਮਾੜਾ ਜਿਹਾ ਵੇਖ ਲਾ ਤੇ ਫਿਰ ਮੈਂ ਕਿਹਾ ਘੱਟ ਹੁਣੇ ਪਾ ਦਾਂਗੇ, ਫਿਰ ਕੱਚਾ ਕੱਚਾ ਲੂਣ ਵਧੀਆ।
ਹੂੰ ਗਗਨ ਚੌਲ ਪਾਤੇ, ਚੌਲ ਬਣ ਗਏ।
ਲੈ ਵੇਖ ਚੌਲ ਤਾਂ ਬਣ ਗਏ, ਕੀ ਕਮੀ ਪੇਸ਼ੀ ਹੈ ਤੁਹਾਨੂੰ ਵੇਖ
ਮੈਂ ਹੋਰ ਪਾਇਆ ਚ ਕਮੀ ਪੇਸ਼ੀ ਦੱਸ, ਇੰਨੀ ਕੁ ਚ ਕੀ ਪਤਾ ਲੱਗਣੀ।
ਮੂੰਹ ਲੂਣ ਹੀ ਵੇਖਣਾ ਤੂੰ ਹੁਣ ਕੀ ਪੈ ਪੈ ਤੂੰ
ਨਹੀਂ, ਮਾੜਾ ਜਿਹਾ ਚਮਚਾ ਮੂੰਹ ਤੇ ਭਰ ਕੇ ਜਾਵੇ ਫੇਰ ਹੀ ਪਤਾ ਲੱਗੇ ਲੂਣ ਦਾ।
ਤੈਨੂੰ ਚਮਚਾ ਦੇਣਾ ਕਿ ਤੂੰ ਏਦਾਂ ਕੌਲੀ ਢੀਕ ਲਾ ਕੇ ਪੀ ਕੇ ਵੇਖ।
ਗਗਨ ਸਟਾਈਲ ਹੀ ਬੜੇ ਮਾਰਨ ਦੀ ਗੁੰਡਿਆਂ ਵਾਂਗੂ। ਉਹਦੇ ਪਰੇ ਹੋ ਜਾ।
ਮੈਨੂੰ ਕਾਹਦਾ ਪੰਗੇ, ਮੈਂ ਕੜਛੀ ਮਾਰਦੀ ਬੁਲਾ ਤੇ
ਪਰੇ ਹੋ ਜਾਓ।
ਕੀ ਹੋ ਗਿਆ? ਕੀ ਕਹਿੰਦੇ ਨੇ?
ਮੇਰਾ ਕੱਢੀਆਂ ਪਕੌੜੇ ਅਮਨ ਮੈਂ ਹਾਏ ਮੈਂ ਕੜਛੀ ਬੁਲਾ ਉਧਰ ਤੇ ਭਾਂਡੇ ਛੱਤੀ ਸੌ ਇਕੱਠਾ, ਸਾਰੇ ਫਰਾਈ ਪੈਨ ਇਕੱਠੇ ਕੀਤੇ ਪਏ ਸਰਾਣੇ, ਇੱਧਰ ਵੀ ਫਰਾਈ ਪੈਨ, ਉੱਧਰ ਵੀ ਫਰਾਈ ਪੈਨ।
ਛੜੇ ਨੇ ਦਾਲ ਹੋਰ ਮੰਗ ਲਈ, ਮੈਂ ਕੜਛੀ ਬੁੱਲਾਂ ਤੇ ਮਾਰੀ ਹੈ। ਤੇ ਫਿਰ ਇਹ ਕ-
ਤੇ ਤੂੰ ਜਿੰਨਾ ਬੋਲਣ ਟਾਈਮ ਲਾਇਆ ਫਰਾਈਪੈਨ ਚੁੱਕ ਕੇ ਟੰਗ ਦੇਣਾ ਸੀ।
ਪੰਗੇ ਤੂੰ ਲਵੇਂ ਤੇ ਕੰਮ ਮੈਂ ਸਾਂਭਾਂ।
ਹਾਂ ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ,
ਮੈਂ ਤਾਂ ਕੜੀ ਬਣਾਉਣੀ, ਬਸ ਕੜੀ ਤੇ ਧਿਆਨ ਕਰਨਾ ਮੈਂ ਕ- ਕੜੀ ਤੇ ਕਨਸੈਂਟਰੇਟ ਕਰਨਾ ਵਾ
ਉਹ ਤੇ ਮੈਂ ਵੇਖਣ ਹੀ ਡਈ ਆ, ਤੂੰ ਕੱਲੀ ਕੜਛੀ ਮਾਰਨ ਡਈ ਕੜੀ ਚ।
ਹਾਂ
ਮੈਂ ਕੜੀ ਤੇ ਕਨਸੈਂਟਰੇਟ ਕਰਨਾ।
ਉਹ ਬੜੇ ਮੈਂ ਤੇਰੀ ਅੰਗਰੇਜ਼ੀ ਦਾ ਹੀ।
ਕਰੀ ਜਾ ਕਨਸੈਂਟਰੇਟ ਕਰੀ ਤੇ ਮੈਨੂੰ ਕੀ, ਮੈਂ ਪਕੌੜੇ ਕੱਢ ਕੇ ਮੈਂ ਸਿਰਫ ਖਾਣ ਤੇ ਕਨਸੈਂਟਰੇਟ ਕਰਕੇ ਸੋ ਜਾਣਾ ਫਿਰ ਮੈਂ।
ਨਹੀਂ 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 ਨਹੀਂ, ਮੈਂ ਕੜੀ ਤੇ ਕਨਸੈਂਟਰੇਟ ਕਰਨਾ।
ਗਗਨ ਨੇ ਰੋਸਟ ਕੀਤੇ ਹੋਏ ਨੇ,
ਦੀਦੀ ਯਾਰ ਤੋਦੀ ਤੋਦੀ ਪਤਾ ਨਹੀਂ ਫੜਾ ਕੇ ਆ।
ਇਹ ਕੱਚੇ ਨੇ।
ਸੋਨੂੰ ਕਿਵੇਂ
मेरे को ऐसा लग रहा है बेसन पतला नहीं हो गया।
ਮੈਂ ਲੂਣ ਵੇਖਿਆ ਨਹੀਂ ਅਜੇ ਤੱਕ, ਲਿਆ ਫੜਾ ਗਨ ਲੂਣ ਦੇਖਾਂ।
ਚੌਣਿਆ ਵੇਖ ਲਓ, ਉਦੋਂ ਵੇਖੋ ਜਦੋਂ ਕੜੀ ਬਣ ਗਈ ਸਾਰੀ।
ਨਹੀਂ ਨਹੀਂ,
ਹੂੰ
ਲੂਣ ਘੱਟ ਆ।
ਘੱਟ ਵਾ ਨਹੀਂ ਨਮਦਾ ਕਦੀ ਪੂਰਾ ਹੋਇਆ ਉਹੀ ਆ ਚੱਟ ਫਟ
ਹੂੰ ਮਿਰਚ ਮਿਰਚ ਤੇਜ਼ ਆ, ਲੂਣ ਘੱਟ ਆ। ਧਨੀਆ ਪਾਊਡਰ ਪਾ,
ਕੀ ਪਾ?
ਧਨੀਆ ਪਾਊਡਰ ਹੈਗਾ?
ਫੇਸ ਵਾਟਰ ਪਾ ਲਿਆ ਮਾੜਾ ਜਿਹਾ।
ਫੇਰ ਪਾਊਡਰ ਪਾ ਦੇ, ਕੜੀ ਨੂੰ ਰੂਪ ਚੜ ਜੇ।
ਹੋਰ ਰੰਗ ਤੂੰ ਬੇਸ ਹੀ ਲਾ ਦੇਣੇ ਨਾ।
ਥੋੜਾ ਜਿਹਾ ਪ੍ਰਾਈਮਰ ਵੀ ਪਾ ਦੇ।
ਹਾਂ ਬੇਸ
ਨਹੀਂ ਅਮਨ, ਪਰ ਉਹ ਹਾਥੀ ਆ ਰਿਹਾ।
ਓਹੋ, ਬਲਿੰਦਰ ਕਹਿੰਦਾ ਇੱਥੋਂ ਪ੍ਰਾਈਮਰ ਬੜੇ ਸੋਹਣੇ ਮਿਲਦੇ ਜੇ।
ਪ੍ਰਾਈਮਰ ਮੰਗਾ ਫਿਰ ਬਲਿੰਦਰ ਕੋਲੋਂ।
ਬਲਵਿੰਦਰ ਤੂੰ ਲਾ।
ਮੈਂ ਬਲਿੰਦਰ ਨੂੰ ਕਿਹਾ, ਮੈਂ ਜਦੋਂ ਤੁਸੀਂ ਆਏ ਨਾ ਤੇ ਮੈਂ ਆਪਣੀ ਮਰਜ਼ੀ ਨਾਲ ਕੁਛ ਲੈ ਕੇ ਸਾਨੂੰ ਫੋਨ ਕਰ ਲਿਓ ਪਹਿਲਾਂ।
ਹੂੰ ਪ੍ਰਾਈਮਰ ਜਿਹੜਾ ਇੱਥੇ ਫੇਰੀ ਦਰਵਾਜ਼ਿਆਂ ਤੇ ਦਰਵਾਜ਼ਿਆਂ ਤੇ ਥੋੜਾ ਥੋੜਾ ਥੋੜਾ,
ਦੇਖੀ ਲੂਣ ਕਿੰਨਾ ਕੁ ਪਾਵਾਂ, ਲੂਣ ਕਿੰਨਾ ਕੁ?
ਗਲੋਆ ਮਾਰਦਾ ਬਲਿੰਦਰ ਕਹਿੰਦਾ ਮੂੰਹ ਗਲੋਆ ਬੜਾ ਮਾਰਦਾ।
ਬਸ ਬਸ। ਬੱਲੂ ਨੂੰ ਸਾਰਾ ਪਤਾ ਹੈ।
ਬਲਵਿੰਦਰ ਤੂੰ ਲਾਇਆ ਵਾ? ਬਲਵਿੰਦਰ ਲਾਇਆ ਜਾਂ ਨਾ ਆਪ?
ਆਹੋ, ਆਪ ਉਹਨੇ ਪ੍ਰਾਈਮਰ ਉੱਥੇ ਅੰਗਰੇਜ਼ੀਆਂ ਦੇ ਮੂੰਹ ਨਹੀਂ ਵੇਂਦਾ ਬਲਿੰਦਰ
ਬੱਲੂ ਕਿਤੇ ਉੱਥੇ ਅੰਗਰੇਜ਼ਾਂ ਨੂੰ ਵੇਂਦਾ ਹੋਏ ਗਲੋ ਮਾਰਦਾ।
ਤੇ ਨਹੀਂ, ਉਹ ਦੱਸਦੀ ਆ ਮੈਂ ਪ੍ਰਾਈਮਰ ਲਾ ਕੇ ਆਈ ਆ।
ਹੈ।
ਉਹ ਦੱਸਦੀ ਆ ਬਲੂ।
ਨਹੀਂ, ਕਹਿੰਦਾ ਮੇਕਅਪ ਪ੍ਰੋਡਕਟ ਹੀ ਬੜੇ ਸੋਹਣੇ ਨੇ।
ਅੱਛਾ ਜੀ।
ਹੁਣ ਪਰਫਿਊਮ ਨਹੀਂ ਲਿਆਂਦਾ ਹੈਗਾ।
ਫਿਰ ਮੰਗਵਾਣੇ ਹਨ ਪਰਫਿਊਮ ਤਾਂ ਤੂੰ।
ਉਹ ਵੀ ਮੰਗਵਾਏ ਨੇ ਹੁਣ ਮੈਂ।
ਨਹੀਂ, ਪ੍ਰੋਡਕਟ ਦਾ ਪ੍ਰੋਡਕਟ ਤਾਂ ਬਾਹਰ ਵਾਲੇ ਜਿਹੜੇ ਨੇ ਫੇਰ ਉਹ ਹੁੰਦੇ ਆਪਣਾ ਮੇਕਅਪ ਪ੍ਰੋਡਕਟ, ਉਹ ਬਾਹਰ ਵਾਲੇ ਵਧੀਆ ਹੁੰਦੇ ਨੇ।
ਚੱਲ ਬੱਲੂ ਕੋ ਮੰਗਵਾ ਹਾਂ, ਫਿਰ ਅਸੀਂ ਵੀ ਲਾ ਕੇ ਦੇਖੀਏ ਕਦੇ ਬਾਹਰ ਵਾਲੇ।
ਦੀਦੀ, ਯਾਰ ਇਹ ਵੇਸਣ ਥੋੜਾ ਪਤਲਾ ਨਹੀਂ ਲੱਗਦਾ।
ਅਸੀਂ ਵੀ ਅਮਨ ਧਰਮਰਾਜ ਨੂੰ ਕਵਾਂਗੇ ਕਿ ਭਾਈ ਅਸੀਂ ਬਾਹਰ ਦੇ ਪ੍ਰੋਡਕਟ ਲਾਏ ਹਨ ਫੇਸ ਤੇ, ਕਿ ਨਹੀਂ?
ਹਾਂ, ਪ੍ਰੋਡਕਟ ਲਾਏ ਨੇ ਖਾਸ ਕਰਕੇ ਯੂਰਪ ਕੰਟਰੀ ਦੇ।
ਦੀਦੀ, ਵੇਸਣ ਥੋੜਾ ਪਤਲਾ ਨਾ, ਮੈਂ ਥੋੜਾ ਹੋਰ ਪਾਵਾਂ?
ਹਾਂ, ਨਹੀਂ ਨਹੀਂ, ਸਹੀ ਹੈ, ਸਹੀ ਹੈ। ਤੂੰ ਪਕੌੜੇ ਪਹਿਲੀ ਵਾਰ ਕੱਢਣ ਲੱਗੀ ਹੈ?
ਉਹਨੂੰ ਤੇਜ਼ ਕਰ ਲੈ।
ਨਹੀਂ, ਪਹਿਲੀ ਵਾਰ ਤਾਂ ਨਹੀਂ ਕੱਢਣਾ। ਤੂੰ ਪਰੇ ਜਾ ਨੀ।
ਉਹਨੂੰ ਚਲਾ ਲੈ ਮਾਂ ਨੂੰ ਉੱਤੋਂ, ਪਰ ਇਹ ਮਾਰੋ ਚਿਮਣੀ ਚਲਾ ਲਿਆ ਪਹਿਲਾਂ ਧੂਆਂ।
ਨਹੀਂ, ਉਹ ਨਹੀਂ ਚਲਾਉਣੀ।
ਇਹ ਤੇ ਹੈ ਨਹੀਂ, ਇਹ ਤੇ
ਨਹੀਂ, ਜਿੰਨੀ ਤੇਜ਼ ਕਰ।
ਹਾਂ,
ਬੇਮਤਲਬ ਲਾਈ ਇਹਨਾਂ ਨੇ।
ਇਹ ਤੋਂ ਵੀਹ ਹਜ਼ਾਰ ਰੁਪਇਆ ਖੂਹ ਚ ਪਾਇਆ ਵਾ।
ਮੈਂ ਤੇ ਜਿੱਦਣ ਵੀਰਾ ਲਾਣ ਵਾਲਾ ਆਇਆ, ਮੈਂ ਤੇ ਉਹਨੂੰ ਵੀ ਕਿਹਾ ਸੀ, ਮੈਂ ਕਿਹਾ ਵੀਰੇ ਅੱਜ ਕੱਲ ਲੋਕੀ ਡਰਾਮਿਆਂ 'ਚ ਪੈ ਗਏ ਨੇ, ਮੈਂ ਸਾਡੇ ਘਰ ਦੇ ਵੀ ਪਏ ਹੋਏ ਨੇ।
ਕਿਉਂ, ਕੀ ਗੱਲ? ਨਹੀਂ, ਕਿਹੜੀ ਗੱਲੋਂ, ਕੀ ਇਹਨੂੰ?
ਕੀ ਇਹ ਗੈਸ ਇਹਦੇ ਥੱਲੇ ਹੈ ਨਹੀਂ।
ਹੂੰ ਆ ਲੈ ਫਤਿਹ, ਆ ਲੈ, ਵਿੱਚੋਂ ਮੈਂ ਖਾ ਗਈ ਥੋੜੀ ਜਿਹੀ।
ਉਹ ਪਈ ਕੌਲੀ 'ਚ ਫਤਿਹ, ਲੈ ਜਾ ਤੂੰ।
ਮੈਂ ਨਹੀਂ ਖਾਣੇ।
ਹਾਏ ਹਾਏ, ਨਹੀਂ ਖਾਦੇ, ਮੈਂ ਜਾਣ ਕੇ ਕਿਹਾ ਉਹਨੂੰ।
ਕਾਹਤੋਂ ਦੱਸਿਆ ਈ?
ਦੱਸ, ਇਹ ਇਹ ਕਿਹੜਾ ਝੂਠੇ ਹੋ ਗਏ ਨੇ?
ਹੋਰ ਪਾ ਦੇ, ਲਿਫਾਫਾ ਪਿਆ ਬੜਾ।
ਦੱਸ, ਹੱਦ ਹੋ ਗਈ।
ਹੋਰ ਪਾ ਦੇ,
ਦੂਜੀ ਕੌਲੀ 'ਚ ਪਾ ਲੈ।
ਦੇ ਦੇ ਮਨ, ਲੈ ਫੜ, ਮੈਂ ਭਰਤੀ ਭਰਤੀ ਹੋਰ ਉੱਤੋਂ ਹੁਣ।
ਭਰ ਦੇ, ਹੋਰ ਭਰ ਦੇ, ਹੋਰ ਭਰ ਦੇ, ਭਰ ਦੇ।
ਅਮਨ ਪਾਗਲ ਹੈ ਤੂੰ?
ਲੈ ਫਤਿਹ, ਮੈਨੂੰ ਵੀ ਦੇ ਦੇ ਚਾਰ ਕੁ।
ਲੈ ਉਹਨੂੰ ਵਿਚਾਰੇ ਨੂੰ ਦੇ ਦੋ ਚਾਰ ਕੁ।
ਲੈ ਲੈ ਪੁੱਤ ਲੈ।
ਗਗਨ ਥੋੜੇ ਪਾ ਪਕੌੜੇ ਥੋੜੇ। ਤੇ ਗਗਨ ਨੇ ਇੱਧਰ ਪਕੌੜੇ ਕੱਢਤੇ ਤੇ ਕੜੀ ਉੱਧਰ ਬਣਦੀ ਪਈ ਹੈ। ਅਮਨ, ਕੜੀ 'ਚ ਤੇਲ ਜ਼ਿਆਦਾ ਪਾਇਆ ਈ।
ਨਹੀਂ ਤੇਲ ਹੋਰ ਰੰਗ ਉਹ ਪਾਇਆ
ਉਹ ਦੇਖ ਉੱਤੇ ਕਿਵੇਂ ਤੇਲ ਤਰਦਾ। ਆ ਲੈ ਨੀਤ ਨੂੰ ਤਾਂ ਕੌਲੀ 'ਚ ਪਾ
ਕੜੀ ਚ ਪਾ ਦੇ। ਇਹ ਕੜੀ ਚ ਫੁੱਲ ਮਖਾਣੇ ਪਾਓ।
ਇਹਨੂੰ। ਨਹੀਂ, ਪਕੌੜਿਆਂ ਦੀ ਜਗ੍ਹਾ ਫੁੱਲ। ਅਮਨ ਤਾਂ ਅੱਜ ਬਣੀ ਉਹ ਮਦਰਾਸਨ ਗਜਰੇ ਵਾਲੀ, ਪਿੱਛੇ ਪਿੱਛੇ ਜੂੜੇ ਤੇ ਰਬੜ ਬੜ ਪਾਇਆ, ਗਜਰਾ ਪਾਇਆ।
ਕਿਉਂ? ਅੱਛਾ, ਉਹ ਮੈਂ ਭੁੱਲ ਭੁਲਾ ਕੇ ਪੈ ਗਿਆ।
ਗਜਰਾ ਕਿ ਕਜਰਾ?
ਕਜਰਾ।
ਕਜਰਾ,
ਕਦੀ ਹੁੰਦੀ ਕਜਰਾ ਕਿੱਥੋਂ ਪਾਣੀ ਆ?
ਕਜਰਾ ਮੁਹੱਬਤ ਵਾਲਾ,
ਮੁਹੱਬਤ ਵਾਲਾ ਕਜਰਾ ਪਾਇਆ ਕਿ ਗਜਰਾ ਪਾਇਆ ਦੂਜਾ?
ਮੁਹੱਬਤ ਤੇ ਉਹ ਨਹੀਂ ਰਹੀ ਹੈਗੀ ਕਿਸੇ ਨਾਲ, ਮੁਹੱਬਤ ਤੇ ਉਹ ਨਹੀਂ ਰਹੀ।
ਹੈਂ?
ਕਜਰੇ ਮੇਰੀ ਮੇਰੀ ਜਾਨ, ਹਾਏ ਵੇ ਮੈਂ ਤੇਰੇ ਕੁਰਬਾਨ।
ਆਏ ਹਾਏ, ਮੈਂ ਤੇਰੇ ਤੇਰੇ ਕੁਰਬਾਨ। ਕਰਿਓ ਕਰਿਓ ਡਾਂਸ ਫੇਰ।
ਆਹੋ,
ਉਹ ਹਿੰਮਤ ਆ ਰਹੀ ਹੈ।
ਅਮਨ, ਝੋਲਾ ਤੇਰਾ ਹੈ?
ਹਾਂ ਹਾਂ,
ਇਹ ਜਦੋਂ ਅਮਨ ਨੇ ਕਿਤੇ ਸ਼ੋਰੂਮ ਤੇ
ਸਕੂਲ ਜਾਂਦੀ?
ਸਬਜ਼ੀ ਵਾਲੀ ਜਾਣਾ ਹੁੰਦਾ ਉਹ ਲੈ ਕੇ
ਜਾਣਾ ਹੁੰਦਾ, ਉਦੋਂ ਜਾਂਦੀ ਲੈ ਕੇ।
ਹੂੰ, ਬੜੇ ਵਧੀਆ ਹੀ ਇਹ, ਸਟਰੋਂਗ, ਮਤਲਬ ਪੱਕੇ ਪੂਰੇ ਹੁੰਦੇ, ਸਟਰੋਂਗ ਹੁੰਦੇ ਨੇ ਪੂਰੇ ਐਨ ਮਜ਼ਬੂਤ।
ਜਾਂਦੇ। ਹੂੰ, ਹੋਰ ਹੋਰ ਕੀ ਹੈ? ਇੱਕ ਤਾਂ ਕਿਸੇ ਨੂੰ ਸ਼ੱਕ ਨਹੀਂ ਹੁੰਦਾ ਇਹਦੇ ਚ ਕਿੰਨੀ ਪੇਮੈਂਟ ਕਿੰਨੀ ਨਹੀਂ ਹੈਗੀ, ਜਿੰਨਾ ਮਰਜ਼ੀ ਕਢਾ ਕੇ ਲੈ ਜਾਓ।
ਹਾਂ, ਮਜ਼ਬੂਤ ਹੁੰਦੇ, ਭਾਵੇਂ ਖੋ ਕੇ ਅਗਲਾ ਲੈ ਜੇ, ਫੇਰ ਪਤਾ ਲੱਗੇ ਕਿੰਨੀ ਪੇਮੈਂਟ ਹੈ।
ਉਹ ਤਾਂ ਅਗਲੇ ਨੂੰ ਉਹਦਾ ਅਗਲੇ ਦਾ ਸਰਪ੍ਰਾਈਜ਼ ਨਾ ਫਿਰ।
ਹਾਂ, ਫਿਰ ਪਤਾ ਲੱਗ ਜਾਣਾ ਹਨਾ।
ਫੇਰ ਪਤਾ ਲੱਗਦਾ ਵੀ ਕੀ ਨਿਕਲਦਾ ਤੇ ਕੀ ਨਾ।
ਲੈ ਹੁਣ ਹੁਣ ਚਲਾਈ ਕਾਤੋਂ ਹੀ
ਚਲਾ ਇਹਨੂੰ, ਨਾ ਚਲਾ।
ਗੱਲਾਂ ਤੇਰਾ ਵਾਲਾ ਬਲਬ ਬਲਬ ਲਾਇਆ ਏ ਬਸ ਮੈਂ ਕੱਲਾ।
ਮੈਂ ਇਹ ਮਾਂ ਆਪਣੀ ਮਾਸੀ।
ਮੈਂ ਸੰਗੇ ਨੂੰ ਪਾਤਾ ਤੇਲ ਚ ਪਕੌੜੇ।
ਅੱਛਾ, ਬਲਬ ਲਾਇਆ ਗਗਨ ਨੇ।
ਤੂੰ ਚੁੱਪ ਕਰ ਜਾ ਨੀ, ਤੈਨੂੰ ਜ਼ਿਆਦਾ ਪਤਾ।
ਅੰਨੀ ਹੈ ਤੂੰ, ਦੀਂਦਾ
ਜਦੋਂ ਤੂੰ ਇੱਥੇ ਨਹੀਂ ਹੁੰਦੀ, ਉਦੋਂ ਕੌਣ ਬਣਾਉਂਦਾ ਸੀ?
ਮੈਂ ਕਦੋਂ ਉੱਥੇ ਨਹੀਂ ਹੁੰਦੀ? ਮੈਂ ਤਾਂ
ਹਾਂ,
ਗਗਨ,
ਕਦੋਂ ਦੀ
ਆ ਮਾਰੂ ਤੇਰੇ ਵਾਲੀ ਕੜਛੀ।
ਕੜਛੀ ਮਾਰ ਤੇਲ ਵਾਲੀ ਬੁੱਲਾਂ ਤੇ।
ਮੈਂ ਜਦੋਂ ਦੀ ਵਿਆਹੀ, ਮੈਂ ਤਾਂ ਇਸੇ ਘਰ ਨਾਲ ਜੁੜੀ ਹੋਈ ਵਾ।
ਹਾਂ, ਤੇ ਅਸੀਂ ਕਿਤੇ ਬਾਹਰ ਆ ਇਸ ਘਰ ਚੋਂ?
ਹੋਰ ਹੋਰ ਤੂੰ ਤੇ ਹੋਣਾ ਹੀ ਲਾਕਡਾਊਨ ਤੋਂ ਬਾਹਰ ਵਾ।
ਅਸੀਂ ਵੀ
ਹਾਂ, ਲੈ।
ਲੈ ਲੋਕਡਾਊਨ ਤੋਂ ਪਹਿਲਾਂ ਦੀ ਆਈ ਹੋਈ ਗਗਨ ਤੂੰ ਤਾਂ।
ਨਹੀਂ,
ਉਹੀ ਮਾਰੀ ਜਾਂਦੀ ਭਕਾਈ। ਇੱਥੇ ਵਿਹਲੀ ਹੋ ਗਈ।
ਇਹ ਥੱਕੀ ਪਈ ਮੈਂ।
ਓਹੋ ਹੋ, ਲੈ ਇਹਨੂੰ ਫਰਾਈ ਕੀਤਾ ਹੋਇਆ, ਕੱਚੇ ਖਾਈ ਜਾਂਦੇ ਹੋ ਪਾਗਲੋ।
ਮੈਂ ਬਾਜ਼ਾਰ 'ਚ ਬੜੇ ਗੇੜੇ ਲਾਏ ਨੇ। ਕੱਚੇ ਵੀ ਖਾਣੇ ਚਾਹੀਦੇ ਨੇ।
ਆਹਾ ਜਿਹੜੀ ਐਡੇ ਢੇਰ ਲਾ ਰੱਖਿਆ ਕੱਪੜਿਆਂ ਦਾ, ਬਾਹਰ ਸੁੱਟਾ ਹੋਏ ਜਾ ਕੇ।
ਫੋਲਡ ਕਰਨੇ ਰਾਤ ਨੂੰ। ਤੈਨੂੰ ਕੜੀ ਚੌਲ ਖਵਾਉਣ ਲੱਗਾ, ਰਾਤ ਨੂੰ ਫੋਲਡ ਕਰਨੇ ਸਾਰੇ।
ਆਹੋ, ਕਿਉਂ ਮੈਂ ਤੁਹਾਡੇ ਕੱਪੜੇ ਫੋਲਡ ਕਰਨ ਆਈ ਆ।
ਫਿਰ ਕੀ ਹੋ ਗਿਆ?
ਹੂੰ,
ਸੱਚ ਨਹੀਂ ਕਹਿ ਨਹੀਂ ਹੈਗਾ, ਕਹਿੰਦਾ ਲੈ ਕੇ ਆਇਆ।
ਕਹਿੰਦਾ ਸੋਨੂੰ ਮੰਮਾ ਨੂੰ ਕੰਮ ਕਰਨ ਵਾਸਤੇ ਲੈ ਕੇ ਜਾਣਾ, ਗੱਲਾਂ ਸੁਣ।
ਉਹ ਮਾੜੀ ਮੋਟੀ ਮੰਨ ਉਹਦੀ ਹੋਣਾ, ਉਹ ਵੀ ਇੱਜ਼ਤ ਰੱਖ।
ਆਹੋ, ਕਿ ਤੁਸੀਂ ਤਿੰਨ ਜਣੀਆਂ ਘਰੇ ਫਿਰਦੀਆਂ ਸੀ ਤੇ ਤੁਸੀਂ ਕੱਪੜੇ ਨਹੀਂ ਫੋਲਡ ਕਰ ਸਕੀਆਂ?
ਸਾਡੇ ਘਰ ਤਿੰਨਾਂ ਚੋਂ ਇੱਕ ਹੀ ਕੰਮ ਕਰਨ ਵਾਲਾ, ਬਾਕੀ ਸਾਰੇ ਨਿਕੰਮੇ।
ਹਾਏ ਹਾਏ, ਕਰ ਕਰ ਡਾਂਸ ਕਰ ਕਰ।
ਆਹੋ,
ਆ ਦੇਖੋ ਜੀ, ਅਸੀਂ ਇੱਥੇ ਬੈਠੇ ਆ ਤੇ ਗੱਲਬਾਤ ਚੱਲਣ ਦੀ। ਇੱਕ ਮੈਂ ਟੌਪ ਲਿਆ ਸੀ ਸ਼੍ਰੀ ਤੋਂ, ਜਿਹੜਾ ਤੁਹਾਨੂੰ ਪਿਛਲੇ ਵਲੌਗਾਂ 'ਚ ਦੇਖਿਆ, ਮੈਂ ਦਿਖਾਇਆ ਨਹੀਂ ਪਰ ਬਸ ਲਿਫਾਫਾ ਦਿਖਾਇਆ ਸੀ।
ਉਹਦੇ ਚਰਚੇ ਸੁਣੇ ਬਸ ਦੀ।
ਉਹਦੇ ਚਰਚੇ ਸੁਣੇ, ਉਹ ਚਰਚੇ ਆਏ ਸੀ ਤੇ ਉਹ ਹੁਣ ਅਮਨ ਕਹਿੰਦੀ ਕਿ ਉਹ ਤੂੰ ਪਾਇਆ ਨਹੀਂ ਹੈਗਾ। ਮੈਂ ਕਿਹਾ ਨਾ, ਮੇਰੇ ਉਹੀ ਪੈਸੇ ਲਵਾ ਕੇ ਰੱਖਤੇ, ਮੈਂ ਪਾਇਆ ਨਹੀਂ ਹੈਗਾ। ਤੇ ਇਹ ਕਹਿੰਦੀ
ਮੈਂ ਇਹਨੂੰ ਕਿਹਾ, ਮੈਂ ਮੇਰੀ ਐਨੀਵਰਸਰੀ ਆਉਂਦੀ ਪੱਚੀ ਮਾਰਚ ਨੂੰ ਹਨਾ, ਤੁਸੀਂ ਵੀ ਸਾਰੇ ਗੌਰ ਨਾਲ ਸੁਣ ਲਓ ਚੰਗਾ।
ਹੂੰ ਬੜਾ ਮੂੰਹ ਤੇਰਾ ਹੀ।
ਤੇ ਮੈਂ ਕਿਹਾ ਮੈਨੂੰ ਗਿਫਟ ਦੇ ਦਿਓ ਵਾਲਾ, ਤੇ ਇਹ ਮੰਨਣ ਨਹੀਂ ਦਈ ਹੈਗੀ
ਮੈਨੂੰ ਕਹਿੰਦੀ ਇਹ ਮੈਨੂੰ ਨਾ ਪੱਚੀ ਮਾਰਚ ਨੂੰ ਉਹ ਗਿਫਟ ਕਰ ਦੇ ਜਿਹੜਾ ਤੂੰ ਉਹ ਟੌਪ ਲੈ ਕੇ ਆਈ। ਲੈ ਦੱਸ ਮੈਂ, ਅੱਛਾ
ਭਾਵੇਂ ਸ਼ਾਮਾਂ ਤੱਕ ਲੈ ਲਈ, ਮੈਂ ਕੇਕ ਨੂੰ ਕੱਟ ਕੇ ਦੇਣਾ ਗਲਾਸ।
ਮੈਂ ਫੇਰ ਦੱਸ ਮੇਰੇ ਪਾਇਆ ਮੇਰਾ ਫਿਰ ਐ ਹੋਣਾ ਕਿ ਅਮਨ ਦਾ ਟੌਪ ਪਾਇਆ, ਉਹ ਮੈਂ ਲਿਆਂਦਾ, ਮੈਂ ਲਿਆਂਦਾ, ਮੈਂ ਹੀ ਪਾਣਾ, ਠੀਕ ਹੈ, ਤੂੰ ਨਹੀਂ ਪਾਣਾ ਹੈਗਾ ਬਿਲਕੁਲ ਵੀ।
ਨਹੀਂ, ਕਹਿ ਦਾਂਗਾ ਸੇਮ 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 ਲਿਆਇਆ। ਇਹਦਾ ਮਤਲਬ ਤੂੰ ਗਿਫਟ ਦਿੰਦੀ ਮੈਨੂੰ,
ਮੈਂ ਗਿਫਟ, ਮੈਂ ਤੈਨੂੰ ਸੌ ਰੁਪਈਆ ਦੇ ਦੂੰ ਸਗੋਂ, ਮੈਂ ਨਹੀਂ ਆਉਂਦੀ।
ਆਈ ਵੀ ਨਾ ਕੇਕ ਖਾਣ ਚੰਗਾ। ਜੇ ਆਏਂਗੇ ਪਰਾਂ ਹੋ ਕੇ ਬੈਠੀ, ਕੇਕ ਨੂੰ ਹੱਥ ਨੀ ਲਾਉਣਾ ਹੈਗਾ।
ਲਓ ਜੀ, ਤੁਸੀਂ ਵੀ ਤੁਸੀਂ ਵੀ ਗਵਾਹ ਹੋ ਵਲੌਗ ਦੇ ਵਿੱਚ, ਦੇਖ ਲਿਓ। ਜੇ ਮੈਨੂੰ ਤੁਸੀਂ ਇਹਦੀ ਐਨੀਵਰਸਰੀ ਤੇ ਦੇਖਿਆ, ਮੇਰਾ ਮੇਰਾ ਨਾਮ
ਅਮਨ, ਤੁਸੀਂ ਲਿਆ ਕੇ ਢੋਲ ਦੇ ਸਮੋਸੇ ਨਾਲ ਦੇ ਮੱਥੇ ਮਾਰਿਓ।
ਮੈਂ ਸਮੋਸੇ ਕੀ, ਮੈਂ ਉਹ ਕਰ ਲੈਣੇ, ਬਦਾਨਾ ਪੁੱਛ ਕੇ ਮੰਗਾ ਲੈਣਾ, ਡੂਨੇ ਮੰਗਾ ਕੇ ਨਾਲ ਬਦਾਨਾ ਮੰਗਾ ਲੈਣਾ।
ਵਟਾ ਦਿਓ।
ਗਗਨ ਚਾਹ ਬਣਾਈ
ਕੋਈ ਨਹੀਂ, ਆਈ ਮੈਂ ਤੈਨੂੰ ਦੂਜੇ ਦੇ ਬਾਜ਼ਾਰ ਰੱਖ ਕੇ ਬਣਾ
ਨਹੀਂ ਤੇ ਗਗਨ ਡੂਨੇ ਮੰਗਾਈ ਤੇ ਆਹ ਉੱਤੇ ਡਿਸਪੋਜ਼ੇਬਲ ਗਲਾਸ ਪਏ ਜਿੱਦਾਂ ਨਿੰਮੂ ਬਾਜ ਆਪਣੀ ਗਈ ਕੈਨੇਡਾ, ਠੀਕ ਹੈ।
ਮੈਂ ਬਹਿ ਜਾ ਉੱਠ ਕੇ, ਸੀਰੀਅਸ ਮੁੱਦੇ ਤੇ ਗੱਲ ਚੱਲਣ ਦੀ। ਹਾਂ
ਤੇ ਆਹ ਨਹੀਂ ਤੂੰ ਗੋਲੀ ਬੂਹੇ ਤੇ ਲੈ ਕੇ ਆਉਣਾ, ਸੋਨੂੰ ਅੰਦਰ ਨਹੀਂ ਵੜਨ ਦੇਣਾ ਹੈਗਾ।
ਨਹੀਂ,
ਜੇ ਤੇਰਾ ਗਿਫਟ
ਨਹੀਂ, ਆਹ
ਜਦੋਂ ਕੋਈ ਅੰਦਰ ਨਹੀਂ ਆਉਣਾ, ਉਹ ਚਾਹ ਰੱਖਣੀ ਗੇਟ ਮੂਹਰੇ।
ਲਿਆਂਦੀ, ਠੀਕ ਹੈ।
ਕਹਿੰਦੇ ਜਿੱਦਣ ਬਲਵਿੰਦਰ ਨੇ,
ਜਦੋਂ ਸੋਨੂੰ ਮੰਮਾ ਅੰਦਰ ਗਿਫਟ ਲੈ ਕੇ ਵੜੂਗੀ, ਲਿਫਾਫਾ ਤੈਨੂੰ ਦਿਖਾਓ ਪੈਕਿੰਗ ਵਾਲਾ, ਬਸ ਉਹਦੀ ਦੁਕਾਨ ਥੱਲੇ ਕਰ ਲੈਣੀ ਚੰਗਾ।
ਹਾਂ,
ਜੇ ਨਹੀਂ ਤਾਂ ਗੋਲੀ ਤਾਂ ਅੰਦਰ
ਲਫਾ ਲਫਾਫੇ 'ਚ ਭਾਵੇਂ ਮੈਂ ਕੁਝ ਵੀ ਪਾ ਦਾਂ,
ਮੈਂ ਕਿਹਾ ਗਿਫਟ ਦੇਖਣਾ ਰੈਪ ਕੀਤਾ ਹੋਇਆ ਨਾ,
ਲਫਾਫੇ 'ਚ ਭਾਵੇਂ ਮੈਂ ਕੁਝ ਵੀ ਪਾ ਕੇ ਦੇ ਦਾਂ ਕਿ ਭਾਈ ਮੈਂ ਗਿਫਟ ਲਿਆਈ ਆ, ਵਿੱਚ ਭਾਵੇਂ ਕੁਝ ਵੀ ਨਾ ਹੋਵੇ, ਹਨਾ, ਭਾਵੇਂ ਅਖਬਾਰਾਂ ਹੀ ਹੋਣ ਭਾਵੇਂ ਵਿੱਚ ਹੈ।
ਕੁਝ ਨੂੰ ਨਹੀਂ ਪਤਾ। ਹੋਰ ਗਗਨ ਉਹ ਡਿਸਪੋਜ਼ੇਬਲ ਗਲਾਸ ਚੁੱਕ ਲਈ, ਠੀਕ ਹੈ। ਤੇਰਾ ਬਦਾਨਾ ਬਸ ਇੰਨਾ ਕੀ ਪਾਈ ਜਾਣਾ ਕਿ ਮੁੱਠ ਜੀ ਬਸ ਇੱਕ ਗਲਾਸ ਹੀ।
ਮੈਂ ਨਾ ਐ ਕਰਨਾ, ਇੱਕ ਲਿਫਾਫੇ 'ਚ ਨਿਊਜ਼ਪੇਪਰ ਪਾ ਕੇ, ਅਖਬਾਰਾਂ ਮਤਲਬ ਪਾ ਕੇ, ਉਹਨੂੰ ਪੈਕ ਕਰਵਾ ਕੇ ਕਹਿਣਾ ਅਮਨ ਮੈਂ ਤੇਰੇ ਲਈ ਗਿਫਟ ਲਿਆਈ ਆ, ਕੇਕ ਖਾ ਕੇ ਆਪਾਂ ਨੇ ਤੁਰਦੇ ਬਣਨਾ।
ਕੋਈ ਗੱਲ ਨਹੀਂ, ਅਸੀਂ ਕੇਕ ਵੀ ਆ ਜਾ ਕੋਣੇ ਟੱਟੀਆਂ ਲੱਗੀਆਂ ਰਹਿਣਾ, ਹਫਤਾ ਤੁਹਾਨੂੰ ਸੈੱਟ ਨਾ ਆਵੇ ਪ੍ਰੋਗਰਾਮ, ਹਫਤਾ ਸੈੱਟ ਨਾ ਆਵੇ ਪ੍ਰੋਗਰਾਮ ਤੁਹਾਡਾ।
ਹਾਂ ਹਾਏ ਕਿੱਡੀ ਮਾੜੀ ਦੇਖੀ ਨੀਤ ਦੀ ਆ, ਕਿੱਡੀ ਮਾੜੀ ਏ, ਭੁੱਖੀ ਗਿਫਟ ਦੀ।
ਅੱਜ ਦੇ ਟਾਈਮ 'ਚ ਗਿਫਟ ਚਾਹੀਦੇ ਬਸ।
ਇਹ
ਹੋਰ
ਮੈਨੂੰ ਕਰਦੇ, ਮੇਰੇ ਸੋਹਣਾ ਵੇਖਿਆ ਸੀ ਉਹ।
ਪਿਆਰ ਸਭ ਤੋਂ ਵੱਡੀ ਚੀਜ਼ ਆ।
ਮੈਨੂੰ ਕਰਦੇ ਲਿਫਟ। ਮੈਂ ਸਕੂਲ, ਮੈਂ ਥੋੜੇ ਦਿਨ ਸਕੂਲ ਜਾਣਾ, ਮੈਂ ਦਿਖਾ ਲਾ ਮੈਡਮ ਨੂੰ ਆਪਣੇ ਸੋਹਣੇ ਸੋਹਣੇ ਟੌਪ।
ਵੇਖੀ ਕਿੱਡੀਆਂ ਖਰਾਬ ਨੇ। ਗੱਲ ਦਰਅਸਲ ਇਹ, ਜਿੱਦਣ ਆਪਾਂ ਸ਼੍ਰੀ ਦੇ ਗਏ ਸੀ ਨਾ ਕੱਪੜੇ ਦੇਖਣ, ਤੇ ਇਹਨਾਂ ਨੇ ਆਪਾਂ ਨੇ ਇਹ ਡਿਸਾਈਡ ਆਪ ਆਪਾਂ ਡਿਸਾਈਡ ਕੀਤਾ ਸੀ।
ਤੇਰੇ ਹੀ ਅੱਗ ਲੱਗੀ ਸੀ, ਚਲੋ ਚੱਲੀਏ, ਚਲੋ ਚੱਲੀਏ।
ਆ ਤੇ ਅੰਦਰ ਵੜ ਕੇ ਤੂੰ ਕਹਿ ਬੜੀ ਸਟਾਈਲ ਸ਼ੀਸ਼ੇ ਦੇਖਣੀ ਆਈ, ਟਰਾਈ ਟ੍ਰੇਲਰ ਕਰਨ
ਕੀ
ਮੈਂ ਤੇ ਮੈਂ
ਆਈ।
ਗਗਨ, ਗਗਨ ਕਿਵੇਂ ਖੜੇ
ਤੇ ਫੇਰ ਤੁਹਾਡੀ ਹਿੰਮਤ ਕੀਤੀ।
ਨਹੀਂ, ਇਹ ਅੰਦਰ ਵੜ ਮੈਂ ਇਹਨਾਂ ਨੂੰ ਐ ਕਿਹਾ,
ਖੜੇ ਉਹ ਲੈ ਲੈ ਲੈ, ਪਕੌੜੇ ਨਾ ਸੜ ਜਾਣ।
ਮੈਂ ਇਹਨਾਂ ਨੂੰ ਐ ਕਿਹਾ ਬਈ ਲੈਣਾ ਕੁਛ ਨਹੀਂ ਹੈਗਾ, ਮੈਂ ਤਾਂ ਅੱਜ ਕੁਛ ਨਹੀਂ।
ਹੂੰ ਹੂੰ
ਨਹੀਂ ਨਹੀਂ, ਕੋਈ ਗੱਲ ਨਹੀਂ। ਇਹ ਅੰਦਰ ਵੜਦੇ ਸਰ ਕਹਿੰਦੀ ਦੋ ਸਰਦਾਰ ਸੀ, ਆਪਾਂ ਇਹਨਾਂ ਨੂੰ ਪਹਿਲਾਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ ਤੇ ਇਹ ਫਿਰ ਬੜੇ ਆਪਣੇ ਸਟਾਈਲ ਚ, "ਹਾਂ, ਅਸੀਂ ਆਪ ਭਾਜੀ ਅਸੀਂ ਸਿਰਫ ਟ੍ਰਿਲ ਲਈ ਲੈਣਾ ਹੈ, ਠੀਕ ਹੈ, ਤੁਸੀਂ ਕਿਤੇ ਇਹ ਨਾ ਕਹੋ ਕਿ ਅਸੀਂ ਖਰੀਦਿਆ ਨਹੀਂ।"
ਹੱਥ ਜੋੜ ਕੇ ਬੁਲਾ
ਹਾਂ।
ਮੈਂ ਜਦੋਂ ਕਰਕੇ ਟਰਾਈ ਦਸ ਕੁ ਕੁੜਤੇ ਤੇ ਫਿਰ ਮੇਰੇ ਮੂੰਹ ਵੱਲ ਦੋਨੇ ਗਗਨ ਲੈ ਲੈ ਫਿਰ।
ਨਹੀਂ,
ਹੂੰ ਨਹੀਂ ਤੇ ਦੋਨੇ ਫਿਰ ਮੈਂ ਹੀ ਲਿਆ ਫਿਰ।
ਮੈਂ ਵੀ ਫਿਰ ਕਹਿਣਾ, ਮੈਂ ਕਿਹਾ ਤੂੰ ਹੀ ਲੈ ਲਓ।
ਜਦੋਂ ਤੁਸੀਂ ਲੈਣਾ ਮੈਂ ਟਰਾਈ ਲੋਕੇ ਨੂੰ ਕਰਨ ਦਈਆਂ ਉੱਥੇ।
ਨਹੀਂ, ਫਿਰ ਉਹ ਇੱਜ਼ਤ ਦਾ ਸਵਾਲ ਹੋ ਗਿਆ।
ਹਾਂ, ਫਿਰ ਹੁਣ ਰੋਂਦੀ ਆ ਕਦੋਂ, ਇੱਜ਼ਤ ਵੀ ਰਹਿ ਗਈ ਤਾਂ ਰੋਣ ਕਦੋਂ ਦਈ ਆ।
ਹੁਣ ਇਹਨਾਂ ਨੇ ਟਰਾਈ ਕਰ ਲਏ ਤੇ ਉਥੇ ਇਹਨਾਂ ਦੀ ਇੱਜ਼ਤ ਮੈਂ ਰੱਖੀ, ਮੈਨੂੰ ਹਜ਼ਾਰ ਰੁਪਇਆ ਲਾ ਕੇ ਤੇ ਉਹ ਟੌਪ ਲੈਣਾ ਪਿਆ ਤੇ ਇਹਨਾਂ ਨੂੰ ਸ਼ਰਮ ਚਾਹੀਦੀ ਮਾੜੀ ਮੋਟੀ, ਮੇਰੇ ਗਰੀਬਣੀ ਦਾ ਹਜ਼ਾਰ ਰੁਪਇਆ ਲਵਾ ਕੇ ਰੱਖਤਾ।
ਹਾਂ, ਕਿਹੜਾ ਪਾਸਾ ਤੇਰਾ ਗਰੀਬਣੀ ਵਾਲਾ, ਤੂੰ ਦੱਸ ਦੇ, ਚੰਗੇ ਤੂੰ ਵਾਲ ਰਿਪੋਰਟ ਕਰਾਈ ਫਿਰਦੀ ਹਾਂ, ਉੱਤੇ ਤੂੰ ਕਲਚਰ ਲਾਇਆ ਹੋਇਆ ਵਾਲਾਂ ਤੇ।
ਵਾਲ ਤਾਂ ਮੇਰੇ ਝੜ ਗਏ, ਵਾਲ ਤਾਂ ਮੇਰੇ ਝੜ ਗਏ, ਰਿਬੌਂਡ ਕਿਹੜੇ ਰਹਿ ਗਏ।
ਨਾ ਨਾ
ਤੇ ਇਹ ਆਹ ਦੇਖ ਲਓ, ਭੈਣਾਂ ਅੱਜ ਕੱਲ ਐਵੇਂ ਧੋਖਾ ਕਰਦੀਆਂ ਨੇ ਕਿ ਮੈਨੂੰ ਉੱਥੇ ਦੁਕਾਨ ਤੇ ਖੜ ਕੇ ਮੈਨੂੰ ਕੱਲੀ ਨੂੰ ਫਸਾਤਾ, ਐਵੇਂ ਨਹੀਂ ਕਿਹਾ ਕਿ ਅਸੀਂ ਤਿੰਨ ਤਿੰਨ ਸੌ ਰੁਪਈਆ ਪਾ ਕੇ।
ਯਾਰ, ਮੈਂ ਮਾੜਾ ਮਾਤੜ ਬੰਦਾ, ਮੇਰਾ ਕੋਈ ਇਰਾਦਾ ਨਹੀਂ ਲੈਣ ਦਾ। ਮੈਨੂੰ ਜਿੱਥੇ
ਇਹ ਮਾੜਾ ਮਾਤੜ ਨਹੀਂ ਜੇ।
ਹੈਲੋ, ਪਰਸ ਤੇ ਤੂੰ ਪੰਜਾਹ ਹਜ਼ਾਰ ਘੱਟ ਤੋਂ ਲੈ ਕੇ ਪਾ ਕੇ ਨਹੀਂ
ਮੈਨੂੰ ਜਿੱਥੇ ਮੈਨੂੰ
ਹਾਂ ਹਾਂ
ਆਂਦੀ ਬਾਜ਼ਾਰ, ਤੂੰ ਮਾੜਾ ਮਾਤਰ ਬੰਦਾ ਹੈ।
ਉਹ ਤੇ ਮੈਂ ਬੁਟੀਕ ਦਾ ਕੰਮ ਕਰ ਰਿਹਾ ਤਾਂ ਲੈ ਕੇ, ਤੁਹਾਡੇ ਥੋੜਾ ਲੈ ਕੇ ਨਹੀਂ।
ਹਾਂ।
ਉਹ ਤੇ ਮੈਂ ਤੇ
ਇਹਦੇ ਨਾ ਗਾਇਸ ਪਰਸ 'ਚ ਪੰਜਾਹ ਹਜ਼ਾਰ ਰੁਪਈਆ ਹੁੰਦਾ ਜਦੋਂ ਬਾਜ਼ਾਰ ਜਾਂਦੀ, ਜੇ ਕਿਸੇ ਨੇ ਲੁੱਟਣਾ ਹੋਇਆ ਲੁੱਟ ਲਿਓ ਇਹਨੂੰ ਰਾਹ 'ਚ।
ਇਹਨਾਂ ਮੈਨੂੰ ਮਰਵਾ ਦੇਣਾ ਫੋਕਾ ਫਰੀ ਫੰਡ ਚ ਇਹਨਾਂ ਨੇ ਮੈਨੂੰ।
ਤੇ ਨਹੀਂ, ਭੈਣਾਂ ਨੂੰ ਇੰਨਾ ਸਾਥ ਦੇਣਾ ਚਾਹੀਦਾ ਸੀ।
ਕੋਈ ਨਹੀਂ, ਚੋਰਾਂ ਨੂੰ ਜਿਹਦੇ ਕੋਲੋਂ ਕੁਝ ਮਿਲਦਾ ਨਹੀਂ ਹੁੰਦਾ, ਫਿਰ ਉਹ ਚਪੇੜਾਂ ਵੀ ਮਾਰ ਕੇ ਜਾਂਦੇ ਹੁੰਦੇ ਬਾਅਦ ਚ।
ਤੁਹਾਡੇ ਹੀ ਮਰਵਾਉਂਗੀ, ਪਹਿਲਾਂ ਝੂਠ ਬੋਲਿਆ ਇਹਨਾਂ ਨੇ ਮਾਰ।
ਨਹੀਂ, ਮੈਂ ਮੇਰੀ ਗੱਲ ਸੁਣ ਲਓ, ਇੱਥੇ ਮੈਂ ਇਹ ਕਹਿਣਾ ਚਾਹੁੰਦੀ ਹਾਂ, ਹਜ਼ਾਰ ਰੁਪਏ ਦਾ ਟੌਪ ਸੀ ਤੇ ਤਿੰਨੇ ਜਾਣੇ, ਤਿੰਨਾਂ ਦੀ ਇੱਜ਼ਤ ਰਹਿ ਜਾਂਦੀ, ਤਿੰਨ ਤਿੰਨ ਸੌ ਰੁਪਈਆ ਪਾਉਂਦੀਆਂ, ਚੱਲ ਮੈਂ ਚਾਰ ਸੌ ਪਾ ਦਿੰਦੀ ਤਾਂ ਆਪਾਂ ਟੌਪ ਲੈ ਆਉਂਦੇ।
ਤੇ ਫਿਰ ਉਹ ਕਰਦੇ ਉਹਦਾ ਫਿਰ ਪਾਉਂਦਾ ਕੌਣ ਉਹਨੂੰ?
ਉਹ ਤਾਂ ਵਾਰੋ ਵਾਰੀ ਪਾ ਲੈਂਦੇ ਅੱਗੇ, ਪਹਿਲਾਂ ਮੈਂ ਪਾਉਂਦੀ, ਮੈਂ ਚਾਰ ਸੌ ਰੁਪਈਆ ਮੈਂ ਮੈਂ ਚਾਰ ਸੌ ਰੁਪਈਆ ਲਾਇਆ ਹੋਣਾ, ਮੈਂ ਪਹਿਲਾਂ ਪਾਉਂਦੀ ਹੈ।
ਫਿਰ ਪਹਿਲਾਂ ਕੌਣ ਪਾਉਂਦਾ? ਉਹੀ ਤਾਂ ਗੱਲ ਹੈ। ਆ ਦੇ ਆ ਦੇ ਪਹਿਲਾਂ ਕੌਣ ਪਾਉਂਦਾ?
ਇਹ ਦੇ ਲੋ, ਆਹ ਭੈਣਾਂ ਆਹ ਕੁਛ ਕਰਦੀਆਂ, ਘ- ਘਰ ਪੱਟ ਦਿੰਦੀ ਆ ਇੱਕ ਭੈਣਾਂ ਹਨਾ ਦੂਜੇ ਭੈਣ ਦਾ, ਕਿ ਨਹੀਂ?
ਹੂੰ, ਔਰ ਭੈਣਾਂ, ਉਹੀ ਤਾਂ ਗੱਲ ਹੈ, ਕੋਈ ਭੈਣ ਚੰਗੀ ਹੁੰਦੀ ਨਹੀਂ, ਸਾਰੇ ਇੱਕੋ ਜਿਹੇ ਨਹੀਂ ਹੁੰਦੀਆਂ ਹੈਗੀਆਂ।
ਹਾਂ, ਕੋਈ ਚੰਗੀ ਨਹੀਂ ਤੇ
ਇਹਦੀ ਤੇ ਘਰ ਪੱਟਣ ਵਾਲੀ ਗੱਲ ਕਿੱਥੋਂ ਆ ਗਈ?
ਉਹੀ ਤਾਂ ਗੱਲ ਹੈ,
ਤੇ ਘਰ ਹੀ
ਟੋਪ ਲੈ ਲੈ, ਤੇਰਾ ਬੰਦਾ ਥੋੜੀ ਮਰ ਗਿਆ।
ਉਹੀ ਤਾਂ ਗੱਲ ਹੈ।
ਤੇ ਘਰ ਪੱਟਣ ਵਾਲੀ ਤੂੰ ਸੋਚ, ਮੈਂ ਤਾਂ ਗਿਆ
ਲੋ ਜੀ, ਲੋ ਜੀ, ਬਤਾਏ ਮੇਰੇ ਕੋ ਘਰ ਪੱਟਣੇ ਵਾਲੀ ਗੱਲ ਕੈਸੀ ਹੋ ਗਈ?
ਘਰ ਪੱਟਣ ਵਾਲੀ ਗੱਲ ਐ
ਆ ਜਾ
ਇਹ
ਹਾਂ, ਚੱਕ।
ਗੋਲੀ ਸੀਨੇ ਮੇ ਗੋਲੀ ਮਾਰਦੀ।
ਸੀਨੇ ਮੇ ਗੋਲੀ ਚੱਲ ਗਈ, ਅਮਨ ਮਾਰਨ ਚਲੀ ਸੀਨੇ ਮੇ ਗੋਲੀ।
ਮੈਂ ਕੜਾਈ ਚ ਚੱਲੀ ਆ ਪਕੌੜਿਆਂ ਦੀ ਗੋਲੀ ਖਾਣ।
ਨਹੀਂ, ਹੁਣ ਤੁਸੀਂ ਮੁੱਕਰ ਗਈਆਂ ਟਾਈਮ ਤੇ, ਤੁਸੀਂ ਉਦੋਂ ਕਿਹਾ ਸੀ ਕਿ ਹਾਂ ਭਾਈ।
ਅਸੀਂ ਕੋਈ ਨਹੀਂ ਮੁੱਕਰਿਆ, ਅਸੀਂ ਜੱਟੀ ਦੀ ਜ਼ਬਾਨ ਹੈ, ਜੱਟੀ ਨਹੀਂ ਮੁੱਕਰਦੀ ਕਿਸੇ ਗੱਲ ਤੋਂ।
ਹਾਂ ਹਾਂ, ਜੱਟੀ ਮੁੱਕਰ ਵੀ ਗਈ ਛੇਤੀ ਹੁਣ।
ਮੈਂ ਨਹੀਂ ਮੁੱਕਰੀ।
ਜੱਟੀ ਦੀ ਜ਼ੁਬਾਨ ਹੀ ਵੜਦਿਆਂ ਕਿਹਾ ਸੀ ਵੀ ਨਹੀਂ ਕੁਛ ਲੈਣਾ ਤੇ ਨਹੀਂ ਕੁਛ ਲਿਆ।
ਹਾਂ, ਮੈਂ ਮੈਂ ਤਾਂ ਬੜਾ ਦੀ ਇੱਜ਼ਤ ਰੱਖੀ, ਮੈਂ ਮਰਦ ਕਰਕੇ ਮੈਂ ਕਿਹਾ ਸਿਰਫ ਇਹ ਭਾਜੀ ਤੁਹਾਨੂੰ ਵੇਖਣਾ ਹੀ ਆ ਡਰੈਸ ਸਾਬਾਂ ਕੁੜਤੇ
ਹਮ, ਤੇ ਮੈਨੂੰ ਜੱਟੀ ਨੂੰ, ਵੱਡੀ ਜੱਟੀ ਨੂੰ
ਫਿਰ ਟਿੰਡੇ ਲੈਣ ਨੂੰ ਕਿਹਾ ਸੀ ਕਿ ਹਾਂ ਗਗਨ ਟੱਚ ਕਿਹੜਾ ਲੈਣਾ ਆ ਲੈ ਲੈ।
ਵਗੈਰਾ। ਮੈਂ ਤਾਂ ਕਿਹਾ ਨਹੀਂ, ਮੈਂ ਤਾਂ ਕਿਹਾ ਨਹੀਂ, ਆਹ ਕਹਿ ਦੀ ਤੁਹਾਨੂੰ
ਤੂੰ ਹੀ ਕਿਹਾ ਸੀ।
ਆ ਸੋਨੂ।
ਨਹੀਂ ਤੇ ਤੁਸੀਂ ਫਿਰ ਐਂ ਕਹਿ ਦਿੰਦੀ ਆ ਕਿ ਨਹੀਂ ਭਾਈ ਇਹ ਸੋਨੂੰ ਨਾ ਲਈ, ਐ ਕਹਿ ਐ ਕਹਿ ਦਿੰਦੀ ਆ ਕਿ ਤੁਸੀਂ
ਅੱਛਾ।
ਫਤਿਹ, ਬ੍ਰਿੰਗ my phone.
ਐ ਕਹਿ ਦਿੰਦੀ ਆ ਤੁਸੀਂ ਕਿ ਸੋਨੂੰ ਨਹੀਂ ਲੈਣਾ।
ਕਿਉਂ ਕਹਿ ਰਹੇ, ਮੈਨੂੰ ਲੋੜ ਹੀ ਉਹਦੀ।
ਲੈ, ਮੈਨੂੰ ਉਹੀ ਟਿਕਾਣੇ ਲੋੜ ਸੀ।
ਤੁਸੀਂ ਕਿਹਾ ਸੀ ਮੈਂ ਮੈਂ ਚੰਡੀਗੜ੍ਹ ਜਾਣਾ, ਮੈਂ ਪਾ ਕੇ ਜਾਣਾ।
ਹਾਂ
ਚੰਡੀਗੜ੍ਹ ਮੈਂ ਪਾ ਕੇ ਨਹੀਂ ਗਈ।
ਹਾਂ, ਕਹਿੰਦੀ ਮੈਂ ਸਾਰੇ ਪੁੱਛਿਆ, ਮੈਂ ਕਿਹਾ ਕੀ ਪਾ ਕੇ ਜਾਣਾ? ਕਹਿੰਦੀ
ਮੈਂ ਜਿਹੜਾ ਦਿੱਲੀ ਦਾ ਟੌਪ ਲੈਣਾ ਉਹ ਪਾ ਕੇ ਜਾਣਾ।
ਹਾਂ, ਤੇ ਫਿਰ ਤੂੰ ਕਹਿ ਕਿਹਾ ਕਿ ਕਿਉਂ ਪਾ ਕੇ ਜਾਣਾ?
ਹਾਂ,
ਨਾਲੇ ਪਵਨ ਦੀਦੀ, ਮੇਰੀ ਸੁਣ ਲਓ ਗੱਲ, ਇਹਨਾਂ ਨੇ ਸਵੇਰੇ ਆਉਣਾ, ਜੋ ਇਹ ਖਾਣਗੇ ਉਹ ਮੇਰੇ ਵਾਸਤੇ ਆਉਣਾ ਚਾਹੀਦਾ ਇੱਥੇ।
ਉਹ ਤੇ ਬੇਸ਼ੱਕ ਲਿਆਈ ਪਾ ਕੇ।
ਲੈ ਤੇ ਵਲੌਗ ਤੇ ਕੱਲ ਨੂੰ ਪੈਣਾ ਜਦੋਂ ਅਸੀਂ ਪਹੁੰਚ ਜਾਣਾ ਪੰਮਲ ਚੰਡੀਗੜ੍ਹ।
ਆਈ ਭਾਈ ਜਿੱਤ ਲਗਾ ਕੇ ਆਈ।
ਭਾਵੇਂ ਛਿੱਤਰ ਹੀ ਪੈਣ ਮੇਰੇ ਲਈ।
ਸਵੇਰੇ ਮੈਂ ਵੀ ਚੱਲਾਂ ਤੁਹਾਡੇ ਨਾਲ।
ਨਹੀਂ ਪੁੱਤ, ਨਹੀਂ।
ਐ ਅੰਮਾ, ਮੈਂ ਚੱਲਾਂ।
ਓਏ ਆਪਣਾ ਉੱਥੇ ਪੁੱਤ ਟਾਈਮ ਪਾਪਾ ਨੂੰ ਲੱਗਣਾ ਡਾਕਟਰ ਤੇ ਤੇ ਆਪਾਂ ਨੂੰ।